ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ।
ਹਾਂਜੀ ਦੋਸਤੋ, ਸਬਜ਼ੀ ਵਾਸਤੇ ਜਿਹੜਾ ਆਪਾਂ ਥਾਂ ਤਿਆਰ ਕੀਤਾ ਹੈਗਾ, ਉਹਦੀ ਤੁਹਾਨੂੰ ਦਿਖਾਉਣੇ ਹੈਗੇ। ਨਾਲੇ ਤਾਂ ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਇਹਦੇ 'ਚ ਮੰਨ ਲਓ ਤਜਰਬੇ 'ਚੋਂ ਸਿੱਖਣ ਨੂੰ ਮਿਲੀਆਂ। ਹੁਣ ਆਹ ਬਰੋਕਲੀ ਦਾ ਫੁੱਲ ਹੈ, ਇਹਦੇ 'ਚ ਜਿਹੜੀ ਸਮੱਸਿਆ ਆਈ ਸਾਨੂੰ ਇਹ ਆਈ ਹੈ ਵੀ ਇਹਦੇ ਜਿਹੜਾ ਤਣੇ ਨੂੰ ਮਿੱਟੀ ਨਹੀਂ ਲੱਗ ਸਕਦੀ। ਕਾਰਨ ਹੈ ਵੀ ਪਹਿਲੇ ਵੱਟ 'ਤੇ ਲਾਇਆ ਸੀਗਾ, ਵੱਟ 'ਤੇ ਲਾਇਆ ਹੋਣ ਕਰਕੇ ਇਹਦੇ ਨਾਲ ਹੋਰ ਮਿੱਟੀ ਲਾਉਣੀ ਹੈ ਜਿਹੜੀ ਉਹ ਬਹੁਤ ਮੁਸ਼ਕਲ ਆਉਂਦੀ ਹੈ ਉਸ ਚੀਜ਼ ਦੀ, ਹੈ ਨਾ। ਹੁਣ ਪਹਿਲਾਂ ਹੀ ਤਾਂਹ ਤੱਕ ਚੜ੍ਹ ਗਈ, ਇਹ ਬਹੁਤ ਜ਼ਿਆਦਾ ਉੱਚੀ ਚਲੀ ਗਈ। ਜੇ ਕਿਤੇ ਇਹਨੂੰ ਮਿੱਟੀ ਜ਼ਿਆਦਾ ਲੱਗ ਜਾਂਦੀ ਤਾਂ ਇਹ ਫੁੱਲ ਜਿਹੜੇ ਹੋਰ ਵੱਡੇ ਹੋ ਸਕਦੇ ਸੀਗੇ। ਆਹ ਦੇਖੋ, ਹੁਣ ਪਹਿਲਾਂ ਉੱਚੀ ਹੋਣ ਕਰਕੇ, ਮਿੱਟੀ ਸਹੀ ਨਾ ਲੱਗਣ ਕਰਕੇ ਇਹਦੇ 'ਚ ਆਹ ਜਿਹੜੀ ਪ੍ਰੋਬਲਮ ਸਾਹਮਣੇ ਆਈ ਹੈ। ਆਹ ਦੇਖੋ, ਆਹ ਥੋੜ੍ਹੇ ਥੋੜ੍ਹੇ ਫੁੱਲ ਨਿਸਰਨ ਦੀ। ਇੱਥੇ ਜਿਹੜੀ ਹੈ ਮਿੱਟੀ ਜ਼ਿਆਦਾ ਚੜ੍ਹ ਗਈ ਤੇ ਜਿਹਦੇ ਨਾਲ ਗੋਭੀ ਦੇ ਜਿਹੜੇ ਫੁੱਲ ਆ ਉਹ ਪੂਰੇ ਵਧੀਆ ਤਿਆਰ ਹੋਏ ਆ। ਆਹ ਦੇਖੋ ਜੀ, ਇਹ ਜਮਾਂ ਤਣਾ ਤਾਂਹ ਤੱਕ ਹੈ ਜਿਹੜਾ ਮਿੱਟੀ ਨਾਲ ਢਕਿਆ ਹੋਇਆ, ਉਹਦੇ ਨਾਲ ਜਿਹੜੀ ਆਹ ਚੀਜ਼ ਹੈ ਬਹੁਤ ਵਧੀਆ ਬਣੀ ਹੈ। ਹੁਣ ਇਹਦਾ ਅਸੀਂ ਇੱਕ ਨਵਾਂ ਹੱਲ ਕੱਢਿਆ ਹੈਗਾ ਵੀ ਜਿਹੜੀ ਗੋਭੀ ਲਾਉਣੀ ਆਪਾਂ ਵੱਟ ਦੇ ਉੱਤੇ ਲਾਵਾਂਗੇ ਤਾਂ ਦੁਬਾਰਾ ਮਿੱਟੀ ਚੜਾਉਣ ਵੇਲੇ ਸਮੱਸਿਆ ਆਊਗੀ, ਕਿਉਂਕਿ ਮਿੱਟੀ ਪਹਿਲਾਂ ਹੀ ਬਹੁਤ ਉੱਚੀ ਹੁੰਦੀ ਉਹ। ਹੁਣ ਜਿਹੜੀ ਨਵੀਂ ਗੋਭੀ ਅਸੀਂ ਉਹ ਲਾਈ ਹੈ ਟੋਏ ਪੱਟ ਕੇ। ਆਹ ਹੁਣ ਥੱਲੇ ਲਾਤੀ ਨਵੀਂ ਪਨੀਰੀ। ਇਹਦੇ ਨਾਲ ਕੀ ਹੋਊਗਾ ਦੋਸਤੋ? ਇਹਦੇ ਨਾਲ ਹੁਣ ਜਿਵੇਂ ਜਿਵੇਂ ਇਹ ਬੂਟਾ ਬਾਹਰ ਆਊਗਾ, ਉਵੇਂ ਉਵੇਂ ਮਿੱਟੀ ਪਈ ਜਾਊਗੀ ਇਹਦੇ 'ਚ। ਜਦੋਂ ਤਾਹਾਂ ਆ ਗਿਆ, ਹੋਰ ਉੱਚਾ ਹੋ ਗਿਆ, ਫਿਰ ਇਹਦੇ ਨਾਲ ਵੱਟ ਬਣ ਜੂਗੀ ਹਲਕੀ ਜਿਹੀ। ਇਹਦੇ ਨਾਲ ਆਪਾਂ ਜਿੰਨੀ ਮਰਜ਼ੀ ਮਿੱਟੀ ਚੜ੍ਹਾ ਸਕਦੇ ਹਾਂ। ਨੀਵੀਂ ਲਾਉਣ ਦਾ ਇਹ ਫਾਇਦਾ। ਤੇ ਸੈਕਿੰਡ, ਜਿਵੇਂ ਜਦੋਂ ਜ਼ਿਆਦਾ ਹੀ ਕੋਰਾ ਜਾਂ ਠੰਡ ਜ਼ਿਆਦਾ ਪੈਂਦੀ ਹੈ ਤਾਂ ਉਦੋਂ ਆਪਾਂ ਇਹਨਾਂ ਨੂੰ ਕਵਰ ਕਰਨਾ ਸੌਖਾ, ਇਹਦੇ ਉੱਤੇ ਦੋ ਤਿੰਨ ਡੱਕੇ ਰੱਖ ਕੇ ਤੇ ਪਰਾਲੀ ਪਾ ਸਕਦੇ ਹਾਂ। ਤਾਂ ਜੋ ਇਹ ਚੀਜ਼ਾਂ ਹੁਣ ਜਿਵੇਂ ਮਿਰਚਾਂ, ਟਮਾਟਰ ਆ, ਉਹ ਸਾਰੀਆਂ ਚੀਜ਼ਾਂ ਜੇ ਥੱਲੇ ਧਰਤੀ 'ਚ ਲਾਵਾਂਗੇ ਤਾਂ ਉਹਦਾ ਇਹ ਜ਼ਿਆਦਾ ਬੈਨੀਫਿਟ ਆਪਾਂ ਨੂੰ ਮਿਲੂਗਾ। ਹਾਂਜੀ, ਇਹ ਆਪਣੀ ਘਰੇਲੂ ਬਗੀਚੀ ਹੈ। ਇਹਦੇ 'ਚ ਹੁਣ ਆਪਣੇ ਕੋਲੇ ਤਿਆਰ ਹੈ ਜੀ ਗਾਜਰਾਂ, ਵਿੱਚ ਇਹਦੇ ਨਿੰਬੂ ਲੱਗਿਆ ਹੋਇਆ ਹੈ, ਸ਼ਲਗਮ ਤੁਹਾਡੇ ਸਾਹਮਣੇ ਤਿਆਰ ਹੈ ਬਿਲਕੁਲ, ਪਾਲਕ ਹੈਗੀ ਹੈ। ਵੀ ਸਾਰੇ ਕਿਸਾਨਾਂ ਨੂੰ ਚਾਹੀਦਾ ਵੀ ਆਪਦੇ ਘਰ ਜੋਗੀ ਸਬਜ਼ੀ ਹੈ ਜਿਹੜੀ ਉਹ ਥੋੜ੍ਹੀ ਥੋੜ੍ਹੀ ਜ਼ਰੂਰ ਲਾਇਆ ਕਰਨ। ਜਦੋਂ ਕਾਰਾਂ 'ਚ ਉਤਰ ਕੇ ਲਿਫਾਫਿਆਂ 'ਚ ਪਾਉਣੇ ਆ ਤਾਂ 200-300 ਰੁਪਏ ਦੀ ਇੱਕ ਲਿਫਾਫੇ 'ਚ ਹੀ ਪੈ ਜਾਂਦੀ ਹੈ। ਸੋ ਆਪਦੇ ਘਰ ਦੀ ਔਰਗੈਨਿਕ ਜਿਹੜੀ ਹੈ ਉਹ ਉਨੀ ਕੁ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਜਦੋਂ ਕਮਰਸ਼ੀਅਲ ਲੈਵਲ 'ਤੇ ਕੋਈ ਕਰਦਾ ਤਾਂ ਉਹਦੇ 'ਚ ਇਹ ਸਮੱਸਿਆ ਹੁੰਦੀ ਹੈ, ਅਗਲਾ ਰੇਹ ਸਪਰੇਅ ਬਹੁਤ ਪਾਉਂਦਾ। ਜੇ ਇੰਨੀ ਕੁ ਆਪਾਂ ਕਰਾਂਗੇ, ਇਹਦੇ 'ਚ ਆਪਾਂ ਕੋਈ ਯੂਰੀਆ ਜਾਂ ਕੁਛ ਪਾਉਣ ਦੀ ਲੋੜ ਨਹੀਂ। ਆਹ ਦੇਖੋ, ਬੈਂਗਣੀ ਬਹੁਤ ਵਧੀਆ ਖੜ੍ਹੀ ਆ ਆਪਣੇ ਕੋਲੇ। ਤੇ ਆ ਬਾਹਰ ਇੱਥੇ ਸਿਰਫ ਰੂੜੀਆਂ ਜਿਹੀਆਂ ਵਾਲਾ ਥਾਂ ਹੀ ਸੀਗਾ ਤੇ ਇਹ ਆਪਾਂ ਹੁਣ ਤਿਆਰ ਕਰ ਲਿਆ ਆਪਦਾ। ਇੱਥੇ ਭਰਤ ਪਾ ਕੇ ਨਵੀਂ ਮਿੱਟੀ ਪਾਈ ਹੈ, ਇੱਥੇ ਨਾਲ ਆਪਾਂ ਇੱਕ ਰੂੜੀ ਜਿਹੜੀ ਹੈ ਉਹ ਪਾ ਕੇ ਇਹਦੇ 'ਚ ਤੇ ਇਹਨੂੰ ਆਪਾਂ ਪੂਰਾ ਤਿਆਰ ਕਰ ਲਿਆ। ਚਲੋ ਸ਼ਾਮ ਦਾ ਵੇਲਾ, ਨਾਲੇ ਬੰਦਾ ਵਿਹਲੇ ਟਾਈਮ ਇੱਥੇ ਆ ਕੇ ਗੋਡੀ ਗਡਾਈ ਕਰ ਲੈਂਦਾ, ਹੋਰ ਟਾਈਮ ਪਾਸ ਵਧੀਆ ਹੁੰਦਾ ਹੈਗਾ, ਨਾਲੇ ਕੋਈ ਕੰਮ ਧੰਦੇ ਜਿਹੜੇ ਬੰਦਾ ਲੱਗਿਆ ਰਹਿੰਦਾ ਹੈਗਾ, ਹੋਰ ਕਿਸੇ ਪਾਸੇ ਜਾਣ ਤੋਂ ਜਿਹੜੀ ਬਚਤ ਹੁੰਦੀ ਹੈ, ਨਾਲੇ ਹਰਿਆਲੀ ਮੱਥੇ ਲੱਗਦੀ ਆ ਸੁਬਾਹ ਸੁਬਾਹ ਆਉਣੇ ਆ ਜਦੋਂ। ਆਹ ਦੇਖੋ ਦੋਸਤੋ, ਕਿੰਨੇ ਸੋਹਣੇ ਜਿਹੜੇ ਸ਼ਲਗਮ ਗੋਂਗਲੂ ਗੋਂਗਲੂ ਹੋਏ ਪਏ ਆ, ਹਨਾ। ਆਹ ਕਰੇਲਿਆਂ ਦੀਆਂ ਬੱਲਾਂ ਸੀ।